ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਕਰਦੇ ਹਾਂ ਜੀ ਤੁਹਾਡਾ welcome. ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਵੀਰ ਦਾ ਨਾਮ ਹੈਗਾ ਜੀ ਗੁਰਲਾਲ ਸਿੰਘ। ਅੱਜ ਤਰੀਕ ਹੈਗੀ ਹੈ 7 ਅਕਤੂਬਰ 2025, ਸਮਾਂ ਕੋ ਸਵੇਰ ਦੇ 8 ਵਜੇ ਦਾ ਜੀ। ਤੇ ਵੀਰ ਕੋਲੇ ਤਿੰਨ ਸੱਜਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੋਬਨ ਵੀਰ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਵਧੀਆ ਵਧੀਆ ਜੋਬਨ ਵੀਰ।
ਤੇ ਕਿੰਨੇ ਪਸ਼ੂ ਵਿਕਾਊ ਅੱਜ ਵੀਰ ਜੀ?
ਆਪਣੇ ਕੋਲ ਤਿੰਨ ਪਸ਼ੂ ਵਿਕਾਊ ਜੀ।
ਠੀਕ ਹੈ ਜੀ। ਤੇ ਕਿੰਨਵਾਂ ਕਿੰਨਵਾਂ ਸੂਆ ਆ ਗਿਆ ਇਹਨਾਂ ਦਾ?
ਇਹ ਪਹਿਲਾ ਸੂਆ ਵੀਰ, ਚਾਰ ਦੰਦ ਝੋਟੀ।
ਭਾਈ ਅੱਛਾ ਜੀ, ਚਲੋ ਇਹ ਤੋਂ ਕਰੀਏ ਸ਼ੁਰੂ ਫਿਰ।
ਹਾਂਜੀ।
ਚਲੋ ਜੀ, ਦਿਓ ਜਾਣਕਾਰੀ ਵੀਰ ਜੀ।
ਇਹ ਵੀਰ ਚਾਰ ਦੰਦ ਝੋਟੀ, ਪਹਿਲਾ ਸੂਆ ਵਾ।
ਪਹਿਲਾ ਸੂਆ, ਚਾਰ ਦੰਦ ਝੋਟੀ।
ਹਾਂਜੀ ਹਾਂਜੀ।
ਮਗਰ ਕੀ ਆ ਗਿਆ ਜੀ?
ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਮਹੀਨੇ ਦੀ ਸੂਈ ਲਾ ਲਓ, 20 ਦਿਨ ਲਾ ਲਓ, ਮਹੀਨੇ ਲਾ ਲੇ ਕੋਈ ਆ ਵੀ ਸਮਝਿਆ।
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਕਰਾਓ ਖੋਲ ਕੇ ਚੈੱਕ ਵੀਰ ਜੀ। ਕਿੰਨਾ ਦੁੱਧ ਆ ਤੇ ਕਿੰਨਾ ਪੱਕਾ?
ਦੁੱਧ ਵੀਰ 9 ਕਿਲੋ ਦੁੱਧ।
ਪੱਕਾ।
ਹਾਂਜੀ ਹਾਂਜੀ।
ਲਓ ਜੀ, ਪਹਿਲਾ ਸੂਆ ਝੋਟੀ ਤੇ ਸਿੰਗ ਸੁੰਗ ਕਰੋ ਜੀ ਚੈੱਕ। ਇੱਕ ਰੰਗ ਵਾਲੀ ਮੋਰਾ ਨਹੀਂ ਹੈਗੀ, ਮਾਰਕਿੰਗ ਥੋੜੀ ਜੀ। ਲਓ ਜੀ, ਡਰਦੀ ਹੈ ਹਨਾ ਜੀ।
ਉਹ ਮੜਾ ਡਰਦੀ ਕੈਮਰੇ ਕਰਕੇ।
ਮਰਾਓ ਇੱਕ ਵਾਰੀ ਚੱਕਰ ਵੀਰ ਜੀ ਫੇਰ ਇਹਦਾ, ਪਰਾਂ ਨੂੰ ਮਰਾ ਦਿਓ।
ਚਾਰ ਦੰਦ ਝੋਟੀ ਵੀ ਆ ਵੀਰ, ਕੈਮਰੇ ਕਰਕੇ ਕਰਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ। ਲਓ ਜੀ, ਮਗਰ ਆ ਗਿਆ ਜੀ ਕੱਟਾ। ਥਣ ਥੁਣ ਕਿਵੇਂ ਵੀਰ?
ਹਾਂਜੀ। ਥਣ ਵੀਰ ਇੱਕ ਨੰਬਰ ਆ ਇਹਦੇ।
ਚਵਾਈ ਚ।
ਹਾਂ, ਮੋਟਰ ਕੀ ਚਵਾਈ ਆ ਇਹਦੇ।
ਲਓ ਜੀ, ਕਰੋ ਜੀ ਚੈੱਕ। ਗੁਰਲਾਲ ਵੀਰ, ਇੱਕ ਹੋਰ ਚੱਕਰ ਮਰਾਈਏ ਇਹਦਾ ਦੁਬਾਰਾ ਆਪਾਂ।
ਠੀਕ ਹੈ ਵੀਰ ਜੀ।
ਲਿਆਓ ਖੋਲੋ ਇਹਨੂੰ। ਲਓ ਜੀ, ਕਰੋ ਜੀ ਚੈੱਕ। ਡਰਦੀ ਆ ਝੋਟੀ ਹਨਾ।
ਹਾਂਜੀ, ਮੜਾ ਕਰਦੀ ਕੈਮਰੇ ਕਰਕੇ ਕਰਦੀ।
ਸਿੰਗ ਸੁੰਗ ਕਰੋ ਜੀ ਚੈੱਕ ਹੈ।
ਹਾਂਜੀ। ਚਾਰ ਦੰਦ ਵੀਰ ਵਾਲੇ ਝੋਟੀ ਦੇ।
ਠੀਕ ਹੈ ਜੀ। ਬੰਦ ਹੋ ਗੁਰਲਾਲ ਵੀਰ। ਪੱਕਾ ਦੁੱਧ ਕਿੰਨਾ ਗੁਰਲਾਲ ਵੀਰ?
ਵੀਰ ਪੱਕਾ 9 ਕਿਲੋ ਦੁੱਧ ਵੀਰ ਇਸ ਲਈ।
9 ਕਿਲੋ। ਠੀਕ ਹੈ ਜੀ। ਤੇ ਮਗਰ ਕਟਾ ਆ ਗਿਆ।
ਹਾਂਜੀ ਹਾਂਜੀ।
ਤੇ ਰੇਟ ਗੁਰਲਾਲ ਵੀਰ ਦਾ?
ਇਹ ਰੇਟ ਵੀਰ ਜਿੱਦਾਂ ਦੀ ਹੈਗੀ ਵੀਰ 90 ਰੇਟ ਕਰ ਲਈਏ ਭਾਵੇਂ 85,000 ਚ 100 km ਪਹੁੰਚ।
ਹਾਂ ਨਾ ਇੱਕੋ ਹੀ। ਹਾਂਜੀ, ਕਿੰਨੇ ਜੀ?
85,000 ਚ।
85,000 ਤੇ 100 km ਪਹੁੰਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਤੇ ਸੂਆ ਆ ਗਿਆ ਕਿੰਨਾ ਜੀ?
ਪਹਿਲਾ ਸੂਆ ਵੀਰ, ਚਾਰ ਦੰਦ ਝੋਟੀ ਆ।
ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ ਝੋਟੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਜੀ, ਵੈੜ ਦੀ ਦਿਓ ਜਾਣਕਾਰੀ ਵੀਰ ਜੀ।
ਇਹ ਵੀ ਜਰਸੀ ਕ੍ਰੋਸ ਆ।
ਜਰਸੀ ਕ੍ਰੋਸ ਆ ਗਈ।
ਹਾਂਜੀ ਹਾਂਜੀ
ਲਓ ਜੀ, ਲੇਵਾ ਲੂਆ ਕਰੋ ਜੀ ਚੈੱਕ, ਚੰਗਾ ਹੈ।
ਹਾਂਜੀ।
ਕਿੰਨਾ ਪੱਕਾ ਦੁੱਧ ਗੁਰਲਾਲ ਵੀਰ?
ਇਹ ਪੱਕਾ ਵੀਰ 10 ਕਿਲੋ, ਭਾਵੇਂ 11 12 ਕਹੀ ਜਾਈਏ ਆਪਾਂ, ਲੇਵੇ ਦੇ ਅੱਡੇ ਹਿਸਾਬ ਨਾਲ ਆਪਾਂ 10 ਕਿਲੋ ਦੁੱਧ ਆ।
ਹਾਂਜੀ, 10 ਕਿਲੋ ਦੁੱਧ ਆ।
ਹੁਣ ਚੋਣ ਵਾਲੀ 8 ਵਜੇ ਆ, ਵੇਖੋ 8 ਦਾ ਟਾਈਮ ਚੋਣ ਵਾਲੀ ਆ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ। ਇਹ ਸੂਈ ਨੂੰ ਵੀਰ ਮਹੀਨਾ ਹੋ ਗਿਆ ਵਾ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਲੈ ਕਰਾਓ ਖੋਲ ਕੇ ਚੈੱਕ ਵੀਰ ਜੀ। ਸੂਆ ਕਿੰਨਵਾਂ ਆ ਗਿਆ ਜੀ?
ਇਹ ਸੂਆ ਦੂਜਾ ਸੂਆ ਵੀਰ।
ਪੱਕਾ ਦੂਜਾ ਸੂਆ।
ਹਾਂ, ਦੂਜਾ ਸੂਆ।
ਠੀਕ ਹੈ ਜੀ।
ਦੇਖੋ ਲੈ।
ਥਣ ਥੁਣ ਕਿਵੇਂ ਆ ਚਵਾਈ ਚ ਵੀਰ?
ਹਾਂ, ਤੁਹਾਨੂੰ ਵੀਰ ਇੱਕ ਨੰਬਰ ਆ ਇਹਦੇ ਸਾਰੇ ਪੂਰ ਛੱਟੇ, ਗਰੰਟੀ ਸਾਰੀ ਹੋਊਗੀ ਆਪਣੀ ਨੇ, ਕੋਈ ਪੂਰ ਛੱਟਾ ਨਹੀਂ ਆ।
ਲਾ ਲੇਵਾ ਲੂਆ ਚੰਗਾ ਹੈ।
ਹਾਂਜੀ ਹਾਂਜੀ ਹਾਂਜੀ।
ਪੱਕਾ 10 ਕਿਲੋ ਦੁੱਧ ਹਨਾ,
ਹਾਂਜੀ ਹਾਂਜੀ ਵੀਰ, ਵੰਗਾ ਪਾਉਣਾ ਨਹੀਂ ਪੈਂਦਾ, ਉਦਾਂ ਹੀ ਚੋਈ ਲਓ ਭਾਵੇਂ, ਐਡੀ ਸੀਲ ਆ ਵੀਰ।
ਇੰਨੀ ਸੀਲਸ ਲੱਗ ਗਿਆ। ਠੀਕ ਹੈ ਜੀ। ਤੇ ਮਗਰ ਕੀ ਆ ਗਿਆ ਜੀ?
ਮਗਰ ਵੀਰ ਇਹ ਵੱਛੀ ਆ ਜੀ।
ਕਿਹੜੀ ਵੱਛੀ ਵੀਰ ਜੀ?
ਆ ਵੀਰ ਆ ਮੱਛੀ ਆ ਤੁਹਾਡੇ ਸਾਹਮਣੇ।
ਆਹ ਜਿਹੜੀ ਵੱਛੀ ਮਗਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਗੁਰਲਾਲ ਵੀਰ, ਕੀ ਰੇਟ ਰੂਟ ਕਰਦੇ ਜੀ ਇਹਦਾ?
ਜਿੱਦਾਂ ਇਹ ਕਿ ਵੀਰ ਭਾਵੇਂ 40 ਕਰ ਲਈਏ, 35 ਕਰ ਲਈਏ, 32,000 100 km ਪਹੁੰਚ।
ਹਾਂਜੀ, 32,000 ਦੇ 100 km ਪਹੁੰਚ।
ਹਾਂਜੀ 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 ਹਾਂਜੀ।
ਠੀਕ ਹੈ। ਥਣ ਥੁਣ ਓਕੇ ਪੂਰੇ?
ਹਾਂਜੀ ਹਾਂਜੀ, ਓਕੇ।
ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅਗਲੀ
ਬਾਕੀ ਫੋਨ ਕਰੇ ਵੀਰ, ਹੋਰ ਹੀ ਮਾਨਤਾਨ ਕੀਤਾ ਜਾਊ, ਕੋਈ ਗੱਲ ਨਹੀਂ।
ਠੀਕ ਹੈ ਜੀ, ਕੋਈ ਵੀਰ ਭਰਾ ਫੋਨ ਕਰੇ ਤੇ ਵੀਰ ਕਹਿੰਦਾ ਹੋਰ ਮਾਨਤਨ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀਰ ਜੀ, ਇਹਦੀ ਦਿਓ ਜਾਣਕਾਰੀ ਵੈੜ ਦੀ।
ਇਹ ਵੀਰ ਪਹਿਲੇ ਸੂਏ ਸੂਈ ਆ, 5 ਦਿਨ ਹੋਏ ਸੂਈ ਨੂੰ, ਵੇਖੋ ਹਲੇ।
5 ਦਿਨ ਹੋ ਗਏ ਸੂਈ ਨੂੰ,
ਹਾਂਜੀ, ਨਵਾਈ ਨੂੰ ਵੀ ਨਹੀਂ ਦੱਸੇ ਕਰਕੇ ਭਾਵੇਂ ਤਾਜੀ ਸੂਈ ਆ।
ਤਾਜੀ ਸੂਈ ਆ।
ਹਾਂਜੀ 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 ਹਾਂਜੀ।
ਆ ਠੰਡ ਵੀ ਥੋੜੀ ਜਿਹੀ ਹੋ ਗਈ ਹੈ ਨਾ। ਤੇ ਕੋਈ ਨਹੀਂ, ਲਿਆਓ ਗੁਰਲਾਲ ਵੀਰ ਨੂੰ ਬਾਹਰ ਨੂੰ। ਕਿੰਨਾ ਹੁਣ 5 ਦਿਨ ਹੋ ਗਏ ਸੂਈ ਨੂੰ, ਕਿੰਨਾ ਦੁੱਧ ਆਦਾ?
ਇਹ ਵੀਰ 4-5 ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ ਦੁੱਧ 7 ਕਿਲੋ ਵੀਰ।
7 ਕਿਲੋ ਪੱਕਾ।
ਹਾਂਜੀ, ਪੱਕਾ 7 ਕਿਲੋ ਦੁੱਧ ਇਹ।
ਤੇ ਮਗਰ ਕੀ ਹੈ ਜੀ?
ਮਗਰ ਵੀਰ ਵੱਛਾ ਜੀ।
ਮਗਰ ਵੱਛਾ ਆ ਗਿਆ।
ਹਾਂਜੀ ਹਾਂਜੀ।
ਲਓ ਜੀ,
ਵੇਖੋ ਨਾੜੂ ਵੀ ਇਹਦੇ ਨਾਲ ਹੀ ਆ ਮਗਰ।
ਠੀਕ ਹੈ ਜੀ। ਇਹ ਵੱਛਾ ਆ ਗਿਆ ਮਗਰ ਤੇ 7 ਕਿਲੋ ਪੱਕਾ ਦੁੱਧ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਥਣ ਥੁਣ ਕਿਵੇਂ?
ਬੱਕਰੀ ਆ ਦੇ ਵੀਰ,
ਥਣ ਥੁਣ ਕਿਵੇਂ ਵੀਰ?
ਥਣ ਵੀ ਇੱਕ ਨੰਬਰ ਆ ਵੀਰ।
ਠੀਕ ਆ ਜੀ। ਲਓ ਜੀ, ਕਰੋ ਜੀ ਚੈੱਕ। ਫੇਸ ਵਿਖਾ ਦਈਏ ਤਾਂ ਲਿਓ ਜੀ।
ਬਾਕੀ ਸਿੰਘ ਇਹੋ ਜਿਹੀ ਕੋਈ ਗੱਲ ਨਹੀਂ ਆ, ਠੰਡੀ ਧੀਰੀ ਆ, ਭਾਵੇਂ ਜਵਾਬ ਫੜੀ ਫਰੀ ਹੈਗੀ, ਨਾਰਮਲ ਬੱਕਰੀ ਵਰਗੀ ਆ ਇਹ।
ਨਾਰਮਲ ਜੀ ਹਾਈਟ 'ਚ ਹੈ। ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਟੋਕਰੀ ਪੱਠੇ ਪਈ ਰੱਜ ਜਾਂਦੀ ਆ।
ਹਾਂਜੀ ਬਿਲਕੁਲ ਜੀ। ਥਣ ਥੁਣ ਓਕੇ ਆ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਗੁਰਲਾਲ ਵੀਰ, ਕੀ ਰੇਟ ਇਹਦਾ?
ਇਹ ਯਾਰ ਜਿੱਦਾਂ ਦੇ ਵੀਰ ਭਾਵੇਂ 30 ਕਰ ਲਈਏ ਤੇ ਆਪਾਂ 25,000 ਹੀ ਦੇ ਦਈਏ।
ਹਾਂਜੀ, ਸਿਰਫ
ਹਾਂਜੀ, 25,000 ਚ 100 ਕਿਲੋਮੀਟਰ ਪਹੁੰਚ।
25,000 ਤੇ 100 ਕਿਲੋਮੀਟਰ ਪਹੁੰਚ, 500 ਛੋਟ, 24,000 ਚ।
500 ਰੁਪਇਆ ਛੋੜ, 500 ਹੋਰ ਛੋੜ, 24,000 ਜੀ, 100 ਕਿਲੋਮੀਟਰ।
ਲਓ ਜੀ, ਕਰੋ ਜੀ ਗੱਲ, ਸਿਰਫ 24,000 ਚ।
ਹਾਂਜੀ, 24,000 100 ਕਿਲੋਮੀਟਰ ਪਹੁੰਚ।
ਠੀਕ ਹੈ ਜੀ, ਪੱਕਾ 7 ਕਿਲੋ ਦੁੱਧ ਗਾਂ ਦੇ ਨੇ ਵਧਾ ਜਾਣਾ।
ਹਾਂਜੀ ਹਾਂਜੀ ਹਾਂਜੀ, ਵਧਾ ਦਿਓ ਨੰਬਰ ਵਾਲੇ ਮੈਲੇ ਤੇ ਵੀਰ।
ਹਾਂਜੀ ਹਾਂਜੀ, ਹਜੇ ਮੈਲੇ ਤੇ ਆ।
ਹਾਂਜੀ ਹਾਂਜੀ, ਬਾਕੀ ਜਿੱਦਾਂ ਮਰਜ਼ੀ ਕੋਈ ਜਵਾਬ ਪੈ ਕੇ ਚੋਲੇ।
ਠੀਕ ਹੈ ਜੀ, ਠੀਕ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਗੁਰਲਾਲ ਵੀਰ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਜੀ, ਨੰਬਰ
ਨੰਬਰ 6239825250।
25250। ਠੀਕ ਹੈ ਜੀ, ਠੀਕ ਹੈ, ਓਕੇ, ਧੰਨਵਾਦ ਗੁਰਲਾਲ ਵੀਰ।
ਹਾਂਜੀ, ਓਕੇ ਜੀ।
ਤੇ ਦੋਸਤੋ ਇਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।